ਅੰਮ੍ਰਿਤਸਰ ਦੇ ਮਜੀਠਾ ਇਲਾਕੇ ਵਿੱਚ ਇੱਕ ਮੋਬਾਇਲ ਫੋਨ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਵਿਚਕਾਰ ਝਗੜਾ ਹੋ ਗਿਆ। ਝਗੜਾ ਇੰਨਾ ਜ਼ਿਆਦਾ ਵੱਧ ਗਿਆ ਕਿ ਇੱਕ ਨੌਜਵਾਨ ਗੰਭੀਰ ਜ਼ਖਮੀ ਹੈ। ਝਗੜੇ ਦੀ ਪੂਰੀ ਸੀਸੀਟੀਵੀ ਘਟਨਾ ਸਾਹਮਣੇ ਆਈ ਹੈ। ਕੈਮਰੇ ਵਿੱਚ ਇਹ ਘਟਨਾ ਕੈਦ ਹੋ ਗਈ ਹੈ ਤੇ ਇਸ ਮਾਮਲੇ ਵਿੱਚ ਨੌਜਵਾਨ ਰਵੀ ਨੇ ਦੱਸਿਆ ਹੈ ਕਿ ਰਾਤ ਨੂੰ ਕੁਝ ਬੰਦੇ ਆ ਗਏ ਸਨ, ਮੈਂ ਬਾਹਰ ਸੀ ਤੇ ਉਹਨਾਂ ਨੇ ਫੈਕਟਰੀ ਦੇ ਵਿੱਚ ਕੰਮ ਕਰਨ ਵਾਲੇ ਪ੍ਰਵਾਸੀ ਕਰਮਚਾਰੀਆਂ ਦੇ ਨਾਲ ਉਹਨਾਂ ਦੇ ਨਾਲ ਗਾਲੀ ਗਲੋਚ ਕੀਤਾ, ਜਿਸ ਤੋਂ ਬਾਅਦ ਉਹਨਾਂ ਤੇ ਹਮਲਾ ਕੀਤਾ ਗਿਆ ਤੇ ਇਹ ਘਟਨਾ ਵਾਪਰੀ ਹੈ। ਹਾਲਾਂਕਿ ਪੂਰੇ ਮਾਮਲੇ 'ਚ ਪੁਲਿਸ ਦੇ ਵੱਲੋਂ ਕੇਸ ਦਰਜ ਕਰਕੇ ਅਗਲੀ ਜਾਂਚ ਦੀ ਗੱਲ ਕਹੀ ਜਾ ਰਹੀ ਹੈ।
वो कल बंदे आए थे फ़ोन लेकर, फ़ोन बेच रहे थे। फ़ोन 1500 देर तो बोल रहे थे मेरे को मनाली घूमने जाना है, फ़ोन ले लो, मेरे पैसे लोड है।
फोन किसका था?
वो फ़ोन इधर ही का था, इंदिरा कॉलोनी के लड़के है उसी के था वो।
आपने 1500 का खरीदा था?
हाँ, 1500 में इसको देकर फ़ोन ले लिया और बाद में 10 मिनट बाद गया, बंदे बुला के लाया और बोला कि मेरा फ़ोन दे दो। मैं बोला अपना फ़ोन ले लो, पैसा मेरा जो है दे दो। और पैसा भी नहीं दिया, फ़ोन भी ले लिया, ऊपर से सब कोई मिलकर मेरे को मारे हैं। मार के हाथ हम इधर दो बंदे थे नीचे और शादी पर थे।
आप कितने जने थे यहाँ पर?
किस चीज से मारा आपको?
वो लक्कड़ का पड़ा था, वो डंडा, वो थी डंड पड़ता लक्कड़ का, उसी से मारे हैं। बहुत थप्पड़ से मारे हैं।
मारा क्यों है आपको? पहले कोई बात हुई?
नहीं, पहले कोई बात नहीं था। हाँ, हाँ, पैसे मांगे थे अपने, इसी से मारे, इसी से मारे हैं।
सिर्फ आपने अपने पैसे मांगे थे?
कितने लोग जख्मी हुए हैं?
जख्मी दो बंदे जख्मी हुए हैं। ज्यादा ज्यादा सीरियस मेरा ही जख्मी हुआ है, लेकिन उसका थोड़ा कम लगा, चोट कंधे पर लगा है।
ਬਾਂਹ ਕੀ ਤੋੜ ਦਿੱਤੀ ਗਈ ਤੁਹਾਡੀ?
हाँ, बांह तोड़ दिया।
ਮੇਰਾ ਨਾਮ ਰਵੀ ਹੈ ਜੀ, ਮੈਂ ਇੰਦਰਾ ਕਲੋਨੀ ਮਜੀਠਾ ਰੋਡ ਦਾ ਰਹਿਣ ਵਾਲਾ। ਮੇਰੀ ਆਈਸਕ੍ਰੀਮ ਦੀ ਫੈਕਟਰੀ ਹੈ ਜੀ।
ਸਰ, ਕੀ ਗੱਲ ਹੋਈ ਰਾਤੀ?
ਰਾਤੀ ਬੰਦੇ ਪਏ ਆ ਜੀ, ਆਣ ਕੇ ਇਹਨਾਂ ਨੂੰ, ਭਈਆਂ ਨੂੰ ਮੇਰਿਆਂ ਨੂੰ, ਮੈਂ ਬਾਹਰ ਸੀ ਤੇ ਉਹਨਾਂ ਨੇ ਆਣ ਕੇ ਕੁੱਟਮਾਰ ਕੀਤੀ ਆ ਤੇ ਭਈਏ ਦਾ ਮੋਢਾ ਤੋੜਤਾ ਆ ਉਹਨਾਂ ਨੇ। ਤੇ
ਕੀ ਕਾਰਨ ਕੀ ਸੀ ਭਾਜੀ?
ਕਾਰਨ ਕੋਈ ਫੋਨ ਫੋਨ ਦਾ ਚੱਕਰ ਸੀ ਜੀ। ਉਹ ਕੋਈ ਇਹਨਾਂ ਦਾ ਉਹਨਾਂ ਦਾ ਯਾਰ ਹੀ 1500 ਰੁਪਏ ਚ ਫੋਨ ਦੇ ਕੇ ਗਿਆ ਇਹਨਾਂ ਨੂੰ ਤੇ 10-15 ਮਿੰਟਾਂ ਬਾਅਦ ਹੀ ਉਹ ਬੰਦੇ ਆ ਗਏ ਆ ਤੇ ਉਹਨਾਂ ਨੇ ਆਣ ਕੇ ਫੋਨ ਮੰਗਿਆ। ਭਈਏ ਨੇ ਫੋਨ ਦੇ ਦਿੱਤਾ, ਕਹਿੰਦਾ ਜੀ ਮੇਰੇ 1500 ਰੁਪਏ ਤੁਸੀਂ ਦੇ ਦਿਓ ਤੇ ਆਪਣਾ ਫੋਨ ਲੈ ਲਓ। ਤੇ ਜਦੋਂ ਇਹਨੇ ਫੋਨ ਦੇ ਦਿੱਤਾ, ਇਹਨੇ 1500 ਮੰਗੇ ਆ, ਉਹਨਾਂ ਨੇ ਇਹਨੂੰ ਕੁੱਟਣਾ ਚਾਲੂ ਕਰਤਾ ਆ ਤੇ ਮਾਰ ਮਾਰ ਕੇ, ਮੇਰੇ ਕੋਲ ਵੀਡੀਓ ਰਿਕਾਰਡਿੰਗ ਆ ਜੀ ਸਾਰੀ, ਮੇਰੇ ਕੋਲ ਪਈ ਹੋਈ ਆ, ਮਾਰ ਮਾਰ ਫੱਟੀਆਂ ਦਾ ਮੋਢਾ ਤੋੜਤਾ ਉਹਨਾਂ ਨੇ।
ਕਿੰਨੇ ਕੁ ਬੰਦੇ ਆਏ ਸੀ ਭਾਜੀ?
ਬੰਦੇ 15-16 ਬੰਦੇ ਸੀ ਜੀ।
ਕੋਈ ਪੁਰਾਣੀ ਰੰਜਿਸ਼ ਤਾਂ
ਨਹੀਂ, ਪੁਰਾਣੀ ਰੰਜਿਸ਼ ਕੋਈ ਨਹੀਂ ਹੈਗੀ ਜੀ। ਉਹ ਬੰਦੇ ਇੱਥੇ ਸਮਾਨ ਸਮੂਨ ਵੀ ਵੇਚਦੇ ਆ, ਗੰਦ ਪਾਇਆ ਉਹਨਾਂ ਨੇ ਪੂਰੇ ਮਹੱਲੇ 'ਚ। ਦੋ ਤਿੰਨ ਦਿਨ ਪਹਿਲੋਂ ਵੀ ਉਹਨਾਂ ਨੇ ਇੱਟਾਂ ਉੱਟਾਂ ਚਲਾਈਆਂ ਆ।
ਰਿਕਾਰਡ ਕੀ ਬੰਦਿਆਂ ਦਾ?
ਬਹੁਤ ਜੀ, ਉਹ ਜੇਲੋਂ ਜੁਲੋਂ ਵੀ ਆਏ ਆ ਬੰਦੇ। ਉਹ ਬਹੁਤ ਜ਼ਿਆਦਾ ਉਹਨਾਂ ਦਾ ਇੱਥੇ ਮਹੱਲੇ 'ਚ ਗੰਦ ਆ, ਸਾਰਾ ਮਹੱਲਾ ਉਹਨਾਂ ਦੇ ਬਰਖਲਾਫ ਆ। ਤੁਸੀਂ ਕਹੋਗੇ ਤੇ ਸਾਰਾ ਮਹੱਲਾ ਇਕੱਠਾ ਹੋ ਕੇ ਆ ਜਾਏਗਾ ਜੀ, ਜਿੱਥੇ ਕਹੋਗੇ, ਕੋਈ ਚੱਕਰ ਨਹੀਂ।
ਤੁਹਾਡੀ ਫੈਕਟਰੀ ਦੇ ਅੰਦਰ ਕੁੱਟਮਾਰ?
ਹਾਂਜੀ, ਮੇਰੇ ਫੈਕਟਰੀ ਦੇ ਅੰਦਰ ਕੁੱਟਮਾਰ ਕੀਤੀ ਹੈ ਜੀ ਉਹਨਾਂ ਨੇ ਮੇਰੇ ਕੋਲ।
ਹੋਰ ਕੁਝ ਨੁਕਸਾਨ ਹੋਇਆ?
ਨਹੀਂ, ਬੰਦੇ ਦਾ ਹੀ ਨੁਕਸਾਨ ਹੈ ਜੀ, ਕੁਝ ਪੈਸੇ 2-3 ਹਜ਼ਾਰ ਰੁਪਇਆ ਹੀ ਉਹਦਾ ਨੁਕਸਾਨ ਹੈ, ਬਾਕੀ ਕੋਈ ਨਹੀਂ।
ਕਿ ਬੰਦੇ ਕਿੰਨੇ ਸੀ ਤੁਹਾਡੇ ਫੈਕਟਰੀ ਜਿਹੜੇ?
ਮੇਰੇ ਤਿੰਨ ਚਾਰ ਬੰਦੇ ਸੀ ਜੀ ਅੰਦਰ ਫੈਕਟਰੀ।
ਦੋ ਭਰਾ ਸੀ।
ਪੁਲਿਸ ਕੰਪਲੇਂਟ ਕੀਤੀ ਹੈ ਜੀ?
ਹਾਂਜੀ, ਪੁਲਿਸ ਕੰਪਲੇਂਟ ਕਰ ਆਇਆ ਜੀ, ਪਰ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਫਿਲਹਾਲ ਜੀ। ਰਾਤੀ ਕੰਪਲੇਂਟ ਕਰਕੇ ਆਇਆ ਤੇ ਪੁਲਿਸ ਨੇ ਕੋਈ ਕਾਰਵਾਈ ਕੀਤੀ ਨਹੀਂ ਹਾਲੇ।
ਦੇਖਿਆ ਜਾ ਰਿਹਾ ਕਿ ਸੀਸੀਟੀਵੀ ਦੇ ਵਿੱਚ ਇੱਕ ਲੜਕਾ ਕੁੱਟ ਰਿਹਾ ਸੀ, ਉਹ ਕਹਿ ਰਿਹਾ ਸੀ ਮੈਂ
ਹਾਂਜੀ, ਉਹਦੇ ਵਿੱਚ ਉਹਨਾਂ ਨੇ ਜਿਹੜੇ ਮੁੰਡੇ ਨੇ ਫੋਨ ਵੇਚਿਆ ਸੀ, ਜਿਹੜੇ ਮੁੰਡੇ ਨੇ ਫੋਨ ਵੇਚਿਆ ਭਈਏ ਨੂੰ, ਉਹਨੂੰ ਉਹਨਾਂ ਨੇ ਕੁੱਟਿਆ ਬਹੁਤ ਜ਼ਿਆਦਾ। ਉਹ ਵੀਡੀਓ ਦੇ ਵਿੱਚ ਤੁਹਾਨੂੰ ਸਾਫ਼ ਨਜ਼ਰ ਆਏਗਾ, ਬਹੁਤ ਕੁੱਟਿਆ ਆ। ਦੂਜੇ ਮੁੰਡੇ ਨੂੰ ਜਿਹੜਾ ਕੁੱਟਣ ਦਿਆ, ਉਹ ਦੂਜੇ ਮੁੰਡੇ ਨੂੰ ਕਹਿੰਦਾ ਮੇਰੀ ਵੀਡੀਓ ਬਣਾ ਇਹਦੀ ਕੁੱਟਦੇ ਦੀ, ਤੇ ਉਹ ਤੁਹਾਨੂੰ ਸਾਫ਼ ਵੀਡੀਓ ਦੇ ਵਿੱਚ ਨਜ਼ਰ ਆਏਗਾ ਉਹ ਕਿੱਦਾਂ ਕੁੱਟ ਰਿਹਾ ਉਹਨੂੰ ਜੀ। ਉਸ ਤੋਂ ਬਾਅਦ ਇਹਨਾਂ ਨੇ ਭਈਏ ਨੂੰ ਕੁੱਟਿਆ ਜੀ।
ਕੀ ਲੱਗਦਾ ਕਿ ਉਹਨਾਂ ਨੂੰ ਪ੍ਰਸ਼ਾਸਨ ਦਾ ਕੋਈ ਖੌਫ ਨਹੀਂ ਹੈਗਾ?
ਭਾਜੀ, ਬਿਲਕੁਲ ਨਹੀਂ ਹੈਗਾ ਜੀ। ਬਹੁਤ ਜ਼ਿਆਦਾ ਬੇੜਾ ਹਾਲ ਹੈ ਇੱਥੇ ਇੰਦਰਾ ਕਲੋਨੀ ਮਜੀਠਾ ਰੋਡ 'ਚ। ਸਮਾਨ ਸ਼ਰੇਆਮ ਵਿਕਣ ਦਿਆ ਇੱਥੇ, ਲੋਕਾਂ ਦੇ ਨਿਆਣੇ ਨਿੱਕੇ ਨਿੱਕੇ ਬਰਬਾਦ ਹੋ ਚੁੱਕੇ ਨੇ। ਪਰਮਾਤਮਾ ਸਰਕਾਰ ਨੂੰ ਇਹੋ ਹੀ ਆ ਅਪੀਲ, ਇਹਨਾਂ ਨੂੰ ਛੇਤੀ ਤੋਂ ਛੇਤੀ ਨੱਥ ਪਾਓ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਖਰਾਬ ਹੋ ਜਾਣੀਆਂ ਸਾਰੀਆਂ।
ਕਿੰਨੇ ਕੁ ਮੁੰਡੇ ਅੰਦਰ ਐਂਟਰ ਹੋਏ?
15 16 ਮੁੰਡੇ ਸੀ ਜੀ ਅੰਦਰ, 15 16 ਮੁੰਡੇ ਸੀ। ਇਸ ਕਰਕੇ ਪ੍ਰਸ਼ਾਸਨ ਨੂੰ ਇਹੀ ਅਪੀਲ ਆ, ਇੰਦਰਾ ਕਲੋਨੀ 'ਚ ਨਸ਼ੇ ਤੇ ਲੱਤ ਪਾਈ ਜਾਵੇ, ਨਹੀਂ ਤੇ ਆਉਣ ਵਾਲਾ ਸਮਾਂ ਬਹੁਤ ਮਾੜਾ ਜੀ।
ਤੇ ਜਿਹੜੇ ਬੰਦੇ ਤੇ ਹਮਲਾ ਕੀਤਾ, ਉਹ ਕੀ ਕੰਮ ਕਰਦਾ ਸੀ?
ਮੇਰਾ ਕੋਲ ਆਈਸਕ੍ਰੀਮ ਦੀ ਰੇਹੜੀ ਲਾਉਂਦਾ ਜੀ, ਉਹ ਕੁਲਫੀਆਂ ਵੇਚਦਾ ਉਹ।
ਇਹਦੇ ਪੁਲਿਸ ਬਾਰੇ ਜਾਣਕਾਰੀ ਦਿੱਤੀ ਪੁਲਿਸ ਨੂੰ?
ਪੁਲਿਸ ਨੂੰ ਜਾਣਕਾਰੀ ਦਿੱਤੀ ਜੀ ਰਾਤੀ, ਪਰ ਪੁਲਿਸ ਨੇ ਕੋਈ ਹਾਲੇ ਫਿਲਹਾਲ ਕਾਰਵਾਈ ਹਾਲੇ ਤੱਕ ਤੇ ਕੋਈ ਕੀਤੀ ਨਹੀਂ ਹੈ ਜੀ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਸਮਝਦੇ?
ਕਾਰਵਾਈ ਜੀ, ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਉਹਨਾਂ ਨੂੰ ਜੋ ਉਹਨਾਂ ਨੇ ਕੀਤਾ, ਉਹਨਾਂ ਨੂੰ ਪੇ ਆਫ ਕਰਨਾ ਚਾਹੀਦਾ ਹੈ ਜੀ, ਜੋ ਉਹਨਾਂ ਨੇ ਕੀਤਾ ਹੈ ਗੱਲ।
ਸਰਕਾਰ ਕਹਿੰਦੀ ਨਸ਼ਾ ਖਤਮ ਹੋ ਰਿਹਾ।
ਨਹੀਂ ਜੀ, ਬਿਲਕੁਲ ਖਤਮ ਜੀ, ਕੁਝ ਨਹੀਂ ਹੈਗਾ ਜੀ। ਇਹ ਸਿਰਫ ਦਿਖਾਵੇ ਹੈਗੇ ਆ ਸਰਕਾਰਾਂ ਦੇ ਕਿ ਉਹ ਕਰਤਾ ਜੀ, ਉਹ ਕਰਤਾ, ਕੁਝ ਨਹੀਂ ਹੈ ਜੀ। ਇੱਥੇ ਸ਼ਰੇਆਮ ਵਿਕਦਾ, ਆਣਗੇ ਮਹੱਲੇ ਨੂੰ ਪੁੱਛੋ, ਤੁਹਾਨੂੰ ਕੱਲਾ ਕੱਲਾ ਘਰ ਦੱਸਣਗੇ ਕਿੱਥੇ ਕਿੱਥੇ ਸਮਾਨ ਵਿਕਦਾ ਜੀ।
ਕਿੰਨੇ ਪਰਚੇ ਦਰਜ ਟੋਟਲ?
ਉਹ ਉਸ ਬੰਦੇ ਦੇ ਉੱਤੇ ਮੇਰੇ ਉਹ ਬੰਦਾ ਉਹਦੇ ਭਰਾ ਹੈਗੇ ਬੰਦੇ ਦੇ, ਉਸ ਬੰਦੇ ਦੇ ਭਰਾ ਆ। ਉਹ ਬੰਦਾ ਵੀਡੀਓ ਦੇ ਵਿੱਚ ਨਹੀਂ ਹੈਗਾ, ਪਰ ਉਹਦੇ ਭਰਾ ਹੈਗੇ, ਉਹ ਬੰਦਾ ਨਹੀਂ ਹੈਗਾ ਵੀਡੀਓ ਦੇ ਵਿੱਚ।
ਰਾਤੀ ਕੰਪਲੇਂਟ ਆਈ ਸੀਗੀ ਰੋਹਿਤ ਕੁਮਾਰ ਵੱਲੋਂ। ਇਹ ਕੋਈ ਮੋਬਾਈਲ ਦਾ ਲੈਣ ਦੇਣ ਦਾ ਮਾਮਲਾ ਇਹਨਾਂ ਦਾ, ਤੇ ਤਫਤੀਸ਼ ਕਰਕੇ, ਤਸਦੀਕ ਕਰਕੇ ਜਿਹੜੀ ਵੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਡਾਟ ਕਰਕੇ ਦੇ?
ਡਾਟ ਕੱਟ ਕੇ ਦੇ ਦਿੱਤਾ ਜੀ ਰਾਤ ਦਾ, ਹਾਂਜੀ।
ਕੋਈ ਸੀਸੀਟੀਵੀ ਆਈ ਆਪਣੇ ਕੋਲ?
ਨਹੀਂ, ਉਹ ਜਾਂਚ ਕਰ ਰਹੇ ਆ ਜੀ, ਹਾਂ, ਉਹਦੀ ਜਾਂਚ ਕਰ ਰਹੇ ਆ ਸਰ।
ਤੇ ਕੀ ਕਾਰਵਾਈ ਕੀਤੀ ਜਾਏਗੀ?
ਜਿਹੜੀ ਵੀ ਕੋਈ ਸਾਹਮਣੇ ਗੱਲ ਆਏਗੀ ਤਫਤੀਸ਼ ਦੇ ਵਿੱਚ, ਉਹ ਕਾਨੂੰਨੀ ਕਾਰਵਾਈ ਕੀਤੀ ਜਾਊਗੀ।